ਮਾਨਯੋਗ ਸੁਹੇਲ ਕਾਸਮ ਮੀਰ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਨਸ਼ਾ ਤਸਕਰਾਂ ਦੇ ਖਿਲਾਫ ਸਪੈਸ਼ਲ ਜਿਹੜੀ ਮੁਹਿੰਮ ਚਲਾਈ ਗਈ ਸੀ ਔਰ ਜਿਹੜੇ ਨਸ਼ਾ ਤਸਕਰ ਜੋ ਵੱਡੇ ਪੱਧਰ ਤੇ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਏਰੀਏ ਦੇ ਵਿੱਚ ਨਸ਼ਾ ਤਸਕਰੀ ਦਾ ਕੰਮ ਜਿਨ੍ਹਾਂ ਨੇ ਕੀਤਾ ਹੋਇਆ, ਉਹਨਾਂ ਦੀ ਉਹਨਾਂ ਨੂੰ ਵੱਡੀਆਂ ਰਿਕਵਰੀਆਂ ਉਹਨਾਂ ਦੇ ਕੋਲੋਂ ਹੋਈਆਂ ਹੋਈਆਂ ਨੇ ਕਮਰਸ਼ੀਅਲ ਕੁਆਂਟੀਟੀ ਦੀਆਂ, ਜਿਨ੍ਹਾਂ ਦੇ ਕੇਸ ਜਿਹੜੇ ਅ, ਚੱਲ ਰਹੇ ਨੇ, ਕੁਝ ਦੇ ਅੰਡਰ ਟਰਾਇਲ ਨੇ। ਔਰ ਇਹਨਾਂ ਸਮਗਲਰਾਂ ਨੇ ਜੋ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਨਸ਼ਾ ਵੇਚ ਕੇ ਇਸ ਇਲਾਕੇ ਦੇ ਨੌਜਵਾਨ ਪੀੜ੍ਹੀ ਦਾ ਨੁਕਸਾਨ ਕਰਕੇ ਜਿਹੜੀਆਂ ਆਪਣੀਆਂ ਜਾਇਦਾਦਾਂ ਬਣਾਈਆਂ ਸੀ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਵਹੀਕਲ, ਉਹਨਾਂ ਦੇ ਘਰ, ਉਹਨਾਂ ਦੇ ਪਲਾਟ, ਉਹ ਉਹਨਾਂ ਦੇ ਅ, ਉਹਨਾਂ ਦੇ ਸਬੰਧ ਦੇ ਵਿੱਚ ਕਾਰਵਾਈ ਕਰਦੇ ਹੋਏ ਅਠਾਹਠ F N D P S act ਦੇ ਤਹਿਤ ਉਹਨਾਂ ਦੀਆਂ ਜਾਇਦਾਦਾਂ ਨੂੰ ਜਿਹੜਾ ਕੰਪੀਟੈਂਟ ਅਥਾਰਟੀ ਦਿੱਲੀ ਪਾਸੋਂ ਫਰੀਜ਼ ਕਰਵਾਇਆ ਗਿਆ ਤੇ ਅੱਜ ਜਿਹੜੇ ਫਰੀਜ਼ਿੰਗ ਆਰਡਰ ਨੇ ਉਹ ਸਾਡੇ ਕੋਲ ਪਹਿਲਾਂ ਮਸੂਲ ਹੋਏ ਸੀ। ਅੱਜ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਚਿਪਕਾ ਕੇ, ਉਹਨਾਂ ਨੂੰ ਨੋਟ ਕਰਵਾ ਕੇ ਔਰ ਇਹ ਸਾਰੀ ਕਾਰਵਾਈ ਕਰ ਰਹੇ ਹਾਂ। ਇਸ ਇਲਾਕੇ ਦੇ ਵਿੱਚ ਫਤਿਹਗੜ੍ਹ ਚੂੜੀਆਂ ਦੇ ਛੇ ਛੇ ਵੱਡੇ ਸਮਗਲਰ ਨੇ, ਸਦਰ ਥਾਣੇ ਦੇ ਸੱਤ ਸਮਗਲਰ ਨੇ ਔਰ ਕਿਲ੍ਹਾ ਲਾਲ ਸਿੰਘ ਥਾਣੇ ਦੇ ਦੋ ਸਮਗਲਰ ਨੇ, ਜਿਨ੍ਹਾਂ ਦੀ ਪ੍ਰਾਪਰਟੀ ਜਿਹੜੀ ਆ ਉਹ ਫਰੀਜ਼ ਕਰਵਾਈ ਗਈ ਹੈ। ਔਰ ਇਹਨਾਂ ਦੀ ਕੁੱਲ ਜਿਹੜੀ ਕੀਮਤ ਹੈ ਪੰਜ ਕਰੋੜ ਤਿਹੱਤਰ ਲੱਖ ਸੱਠ ਹਜ਼ਾਰ ਪੰਜ ਸੌ ਪਚਾਨਵੇਂ ਰੁਪਏ ਬਣਦੀ ਹੈ, ਜਿਹੜੀ ਭਾਰਤ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਇਹ ਜਿਹੜੀ ਫਰੀਜ਼ ਕੀਤੀ ਗਈ ਹੈ।
ਇਹ- ਇਹ ਸਰ, ਇਹ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਕਿੰਨੇ ਕੇਸ ਹੈ ਜੀ?
ਫਤਿਹਗੜ੍ਹ ਚੂੜੀਆਂ ਦੇ ਛੇ ਐਫ ਆਈ ਆਰਜ਼ ਹੈਗੀਆਂ ਨੇ, ਅ, ਜਿਨ੍ਹਾਂ ਦੇ ਛੇ ਜਿਹੜੇ ਸਮਗਲਰ ਨੇ, ਉਹਦੇ ਛੇਆਂ ਦੇ ਘਰਾਂ ਦੇ ਵਿੱਚ ਜਿਹੜੇ ਨੇ ਇਹ ਨੋਟਿਸ ਅਠਾਹਠ ਐਫ ਦੇ ਤਹਿਤ ਕਾਰਵਾਈ ਕਰਦੇ ਹੋਏ ਫਰੀਜ਼ਿੰਗ ਆਰਡਰ ਚਿਪਕਾਏ ਗਏ ਨੇ।
ਇਹ ਸਰ, ਇਹਦੇ ਅ, ਅਗਲਾ ਐਕਸ਼ਨ ਕੀ ਹੁੰਦਾ ਜੀ, ਜਿਹੜਾ ਆਪਾਂ ਨੋਟਿਸ ਘਰਾਂ ਦੇ ਬਾਹਰ ਚਿਪਕਾਏ ਗਏ ਆ, ਇਸ ਤੋਂ ਨੈਕਸਟ ਸਟੈਪ ਕੀ ਹੁੰਦਾ ਜੀ?
ਕਾਨੂੰਨ ਮੁਤਾਬਕ ਇਹਨਾਂ ਨੂੰ ਸਾਰੀ ਜਿਹੜੀ ਕਾਰਵਾਈ ਹੈ ਉਹ ਕੰਪੀਟੈਂਟ ਅਥਾਰਟੀ ਤੋਂ ਪਹਿਲਾਂ ਹੀ ਪੂਰੀ ਹੋ ਚੁੱਕੀ ਹੈ, ਲੇਕਿਨ ਫਿਰ ਵੀ ਜੇ ਇਹ ਕੋਈ ਅਪੀਲ ਵਗੈਰਾ ਕਰਨਗੇ ਔਰ ਉਸ ਦੇ ਮੁਤਾਬਕ ਅਗਲੀ ਜਿਹੜੀ ਕਾਰਵਾਈ ਹੈ ਅਮਲ 'ਚ ਲਿਆਂਦੀ ਜਾਊਗੀ। ਇਹ ਵੀ ਸਰਬਜੀਤ ਸਿੰਘ, ਇਹ ਵੀ ਇਹਨਾਂ ਨੂੰ ਕਰਾ ਦਿਓ, ਕਿਉਂਕਿ ਉਹ ਜੇਲ੍ਹ 'ਚ ਹੈ।
ਹਾਂਜੀ ਹਾਂਜੀ, ਇੱਥੇ ਕਰੋ ਜੀ, ਮਾਰੋ।
ਤੁਸੀਂ ਤਾਂ ਇਹਨਾਂ ਦੀ ਕਾਪੀ ਸਾਡੇ ਕੋਲ ਲੈ ਲਿਓ ਆ, ਥਾਣੇ ਕਾਪੀ ਲੈ ਲਿਓ ਆ।
ਇੱਥੇ ਕਾਫੀ ਐਕਸਟਰਾ ਚਾਹੀਦੇ ਹੁੰਦੇ, ਲੈ ਲਓ। ਆ ਮਾਰੋ ਸਾਈਨ ਇੱਥੇ।
ਅੱਗੇ ਹੋ ਹੋ ਜਾ ਅੱਗੇ ਉਧਰ, ਉਹ ਜਿੱਥੇ ਪਾਂਦੀ ਆ। ਕਲਿੱਕ ਕਰਦੀ ਆ।
ਆਉਂਦੇ ਪਏ ਪਿੱਛੇ।
ਥੋੜਾ।
ਠੀਕ ਹੈ, ਆ ਤੁਹਾਡੇ ਨੋਟਿਸ ਲਾਇਆ।
ਤੁਹਾਡੇ
ਸਰਬਜੀਤ ਸਿੰਘ ਤੁਹਾਡਾ ਬੇਟਾ ਜੇਲ੍ਹ 'ਚ, ਠੀਕ ਹੈ, ਤੇ ਕੁਲਦੀਪ ਸਿੰਘ ਤੁਸੀਂ ਆਪ ਹੋ ਗਏ ਹਨਾ। ਤੁਹਾਡਾ ਵੀ ਤੇ ਤੁਹਾਡੇ ਬੇਟੇ ਦਾ ਵੀ, ਦੋਵਾਂ ਦੇ ਆਰਡਰ ਤੁਹਾਡੇ ਆ ਰਿਸੀਵ ਕਰਾਤੇ। ਇਹਨਾਂ ਦੇ ਸਾਈਨ ਕਰਾ ਲਓ, ਇਹਨਾਂ ਦੇ ਸਾਈਨ ਕਰਾ ਲਓ ਤੇ ਇਹਦੀ ਤੁਸੀਂ ਆਪਣੀ ਅੱਗੇ ਜੇ ਕੋਈ ਤੁਹਾਡਾ ਹੈਗਾ ਜਿਹੜੇ ਗੈਰ ਕਾਨੂੰਨੀ ਵਸੀਲਿਆਂ ਤੋਂ ਜਿਹੜੀ ਜਾਇਦਾਦ ਸੀ ਉਹਦੇ।
ਲਿਆਓ, ਆ ਲਿਆ ਫਾਈਲ ਕਾਕਾ, ਲਿਆ ਇੱਧਰ ਮੇਰਾ। ਚਲ ਕੀ ਕਰਦਾ ਮੈਂ? ਤੁਸੀਂ ਕਾਪੀ ਇਹਨਾਂ ਦੀ ਕਾਪੀ ਸਾਡੇ ਕੋਲ ਲੈ ਲਿਓ ਆ ਕੇ, ਥਾਣੇ ਕਾਪੀ ਲੈ ਲਿਓ ਆ ਕੇ।
ਆ ਫਾਈਲ ਦੀ ਫਾਈਲ ਆ ਲਓ, ਇਹ ਇੱਥੇ ਚਿਪਕਾ ਦੀ, ਐਕਸਟਰਾ ਚਾਹੀਦੀ ਹੋਊਗੀ ਤੇ ਲੈ ਲਿਓ। ਆ ਮਾਰੋ ਸਾਈਨ ਇੱਥੇ ਰਸੀਦ ਕਰੋ। ਆ ਲਓ, ਆ ਲਓ, ਇੱਥੇ ਇਹਨੂੰ ਇਹਨੂੰ ਕਰੋ ਰਿਸੀਵ, ਠੀਕ ਹੈ। ਹਾਂ, ਇੱਥੇ ਪਾਓ ਆਪਣਾ ਨਾਲ ਡੇਟ ਪਾ ਦਿਓ ਆਪਣਾ ਚੌਦਾਂ ਗਿਆਰਾਂ।
ਚਲ।
ਐਕਸਟਰਾ ਕਾਪੀ ਚਾਹੀਦੀ ਹੋਊਗੀ।